ਅੱਜ ਬੱਬੇਹਾਲੀ ਦੀ ਛਿੰਝ ਦਾ ਜੋ ਦੋ ਰੋਜ਼ਾ ਮੇਲਾ ਚੱਲ ਰਿਹਾ ਸੀ, ਅੱਜ ਫਾਈਨਲ ਮੁਕਾਬਲੇ ਨੇ ਤੇ ਜਿਹੜੀਆਂ ਵੀ ਟੀਮਾਂ ਜਿਹੜੀਆਂ ਨੇ ਉਹ ਜਿੱਤ ਕੇ ਫਾਈਨਲ ਜਿੱਤਣਗੀਆਂ, ਉਹਨਾਂ ਨੂੰ ਅਸੀਂ ਅੱਜ ਇਨਾਮ ਵੰਡਣੇ ਨੇ। ਤੇ ਪਹਿਲਾਂ 12 ਵਜੇ ਤੋਂ ਲੈ ਕੇ ਤਕਰੀਬਨ 4 ਵਜੇ ਤੱਕ ਕਲਚਰ ਪ੍ਰੋਗਰਾਮ ਚੱਲਦਾ ਰਿਹਾ। ਇਸੇ ਤਰ੍ਹਾਂ 30 ਤਰੀਕ ਨੂੰ ਵੀ ਖੇਡਾਂ ਸ਼ੁਰੂ ਹੋਈਆਂ ਸਨ। ਸੋ ਇਹ ਪੁਰਾਣਾ ਪੁਰਾਤਨ ਮੇਲਾ ਆ, ਜਦੋਂ ਦਾ ਕਿਤੇ ਸਾਡਾ ਪਿੰਡ ਬੱਬੇਹਾਲੀ ਬਣਿਆ, ਉਦੋਂ ਤੋਂ ਹੀ ਇਹ ਖੇਡਾਂ, ਇਹ ਮੇਲਾ, ਇਹ ਸਾਰੇ ਜਿੰਨੇ ਵੀ ਸਿੰਗਰ ਪੈਦਾ ਹੋਏ ਨੇ, ਇਹਨਾਂ ਮੇਲਿਆਂ ਕਰਕੇ ਹੁੰਦੇ ਨੇ ਤੇ ਜਿੰਨੇ ਵੱਡੇ ਖਿਡਾਰੀ ਨੇ, ਉਹ ਵੀ ਇਹਨਾਂ ਗਰਾਊਂਡਾਂ ਤੇ ਇਹਨਾਂ ਸਟੇਡੀਅਮ ਦੇ ਵਿੱਚੋਂ ਪੈਦਾ ਹੋਏ ਨੇ। ਇਹਦਾ ਬਹੁਤ ਵੱਡਾ ਸਾਡੇ ਪੰਜਾਬੀ ਕਲਚਰ ਨੂੰ, ਸਾਡੇ ਪੰਜਾਬ ਨੂੰ ਬੜਾ ਵੱਡਾ ਲਾਭ ਹੈ। ਸੋ ਮੈਂ ਇਸ ਗੱਲ ਦੀ ਵਧਾਈ ਦਿੰਦਾ ਸਾਰਿਆਂ ਨੂੰ, ਛਿੰਝ ਕਮੇਟੀ ਵਾਲਿਆਂ ਨੂੰ, ਇਲਾਕਾ ਨਿਵਾਸੀਆਂ ਨੂੰ ਕਿ ਜਿਹਨਾਂ ਨੇ ਬੜਾ ਵਧੀਆ ਇਹ ਪ੍ਰਬੰਧ ਕੀਤਾ। ਮੇਰੇ ਨਾਲ ਇੱਥੇ ਗੁਰਇਕਬਾਲ ਸਿੰਘ ਜੀ ਮਾਹਲ, ਜੋ ਹਲਕਾ ਕਾਦੀਆਂ ਦੇ ਇੰਚਾਰਜ ਨੇ, ਸਾਬਕਾ ਚੇਅਰਮੈਨ ਨੇ ਗੁਰਪ੍ਰਤਾਪ ਹੁਸ਼ਿਆਰਪੁਰ ਲੇਬਰ ਫੰਡ ਦੇ, ਘੁੰਮਣ ਸਾਹਿਬ ਆਏ ਨੇ, ਹੋਰ ਸਾਰੇ ਮੇਰੇ ਸਾਥੀ ਜਿੰਨੇ ਵੀ ਟੀਮ ਦੇ ਇੱਥੇ ਆਏ ਨੇ, ਇਹਨਾਂ ਨੂੰ ਮੈਂ ਆਪਣੇ ਵੱਲੋਂ ਜੀ ਆਇਆਂ ਕਹਿੰਦਾ। ਔਰ ਇਸ ਗੱਲ ਦਾ ਮੈਂ ਮਾਣ ਮਹਿਸੂਸ ਕਰਨਾ ਕਿ ਇਸ ਸਟੇਡੀਅਮ ਵਿੱਚੋਂ ਬਹੁਤ ਜ਼ਿਆਦਾ ਨੌਜਵਾਨ, ਸੈਂਕੜੇ ਨਹੀਂ ਹਜ਼ਾਰਾਂ ਨੌਜਵਾਨ ਜਿਹੜੇ ਇੱਥੇ ਪ੍ਰੈਕਟਿਸ ਕਰਕੇ ਭਰਤੀ ਹੁੰਦੇ ਨੇ ਔਰ ਨਾਮਵਰ ਭਲਵਾਨ ਪੁਰਾਣੇ ਜਿੰਨੇ ਨੇ, ਮਿਹਰਦੀਨ ਰੁਸਤਮ ਹਿੰਦ ਵਰਗੇ ਤੇ ਜਿਹੜੇ ਘੁਲਦੇ ਰਹੇ ਨੇ ਇੱਥੇ, ਇਹਨਾਂ ਅਖਾੜਿਆਂ 'ਚੋਂ ਪੈਦਾ ਹੋਏ। ਸੋ ਮੈਂ ਸਾਰੇ ਨੌਜਵਾਨਾਂ ਨੂੰ ਅਪੀਲ ਕਰਨਾ ਕਿ ਚੰਗੀ ਸਿਹਤ ਰੱਖੋ, ਚੰਗੇ ਵਧੀਆ ਸਪੋਰਟਸਮੈਨ ਬਣੋ। ਸਪੋਰਟਸਮੈਨ ਜਿਹੜਾ ਉਹ ਹਰ ਫੀਲਡ ਵਿੱਚ ਤਰੱਕੀ ਕਰ ਸਕਦਾ। ਸੋ ਇਸ ਲਈ ਅੱਜ ਇਨਾਮ ਵੰਡਣ ਦਾ ਜਿਹੜਾ ਉਹ ਅਸੀਂ ਸਮਾਰੋਹ ਜਿਹੜਾ ਕਰ ਰਹੇ ਹਾਂ।
ਇੰਨੀਆਂ ਜ਼ਿਆਦਾ ਛਿੰਝਾਂ ਹੋ ਰਹੀਆਂ ਨੇ ਪੰਜਾਬ ਦੇ ਵਿੱਚ, ਬਹੁਤ ਸਾਰੇ ਪਹਿਲੇ ਜ਼ਮਾਨੇ ਦੇ ਵਿੱਚ ਭਲਵਾਨ ਉੱਠਦੇ ਸੀ, ਪਰ ਛਿੰਝਾਂ ਹੋਣ ਦੇ ਬਾਵਜੂਦ ਹੀ ਹੁਣ ਜਿਹੜੇ ਕੈਪਸੂਲਾਂ ਵਾਲੇ ਜਿਹੜੇ ਜ਼ਿਆਦਾ ਵਿਚਰਦੇ ਪਏ ਆ, ਜਿਹੜਾ ਲੋਕਾਂ ਦਾ ਸ਼ੌਂਕ ਹੈ ਇਸ ਪਾਸਿਓਂ ਘਟਦਾ ਜਾ ਰਿਹਾ, ਇਹ ਤੇ ਕੀ ਕਹਿਣਾ ਚਾਹੋਗੇ ਤੁਸੀਂ?
ਨਹੀਂ, ਵੇਖੋ, ਇਹ ਤੇ ਜਿਹੜਾ ਇਹ ਨਸ਼ਿਆਂ ਦਾ ਪ੍ਰੋਗਰਾਮ ਆ, ਇਹ ਤੇ ਸਰਕਾਰਾਂ ਨੇ ਬੰਦ ਕਰਨਾ ਹੈ, ਪਰ ਇਹਦਾ ਮਤਲਬ ਇਹ ਨਹੀਂ ਕਿ ਅਸੀਂ ਇਹ ਉਪਰਾਲੇ ਜਿਹੜੇ ਬੰਦ ਕਰ ਦਿੰਦੇ ਹਾਂ। ਸਾਡਾ ਉਪਰਾਲਾ ਜਿਹੜਾ ਇੱਕ ਵੱਖਰਾ ਹੈ, ਅਸੀਂ ਤੇ ਆਪਣਾ ਕੰਮ ਜਿਹੜਾ ਕਰੀ ਜਾਣਾ ਹੈ ਤੇ ਇਸ ਕਰਕੇ ਅਸੀਂ ਨੌਜਵਾਨਾਂ ਨੂੰ ਇਹ ਖੇਡਾਂ ਵੱਲ ਜਿਹੜਾ ਪ੍ਰੇਰਦੇ ਰਹਿੰਦੇ ਹਾਂ, ਅੱਗੇ ਵੀ ਕਰਦੇ ਰਹਾਂਗੇ।
ਖੇਡਾਂ ਜਿਹੜੀਆਂ ਅੱਜ ਜਿਹੜੀਆਂ ਕਰਵਾਈਆਂ
ਇੱਥੇ ਕਬੱਡੀ ਆ, ਰੱਸਾਕਸ਼ੀ ਆ, ਸਾਈਕਲ ਰੇਸ ਆ, ਦੌੜਾਂ ਨੇ, ਸਾਰੀਆਂ ਹੀ ਖੇਡਾਂ ਨੇ ਤਕਰੀਬਨ ਜਿਹੜੀਆਂ ਹੋ ਰਹੀਆਂ।
ਨੌਜਵਾਨ ਪੀੜ੍ਹੀ ਹੈ ਜਿਹੜੀ ਉਹ ਲੀਹੋਂ ਲਹਿ ਰਹੀ ਹੈ, ਉਹਨਾਂ ਨੂੰ ਲੀਹ ਤੇ ਲਿਆਉਣ ਵਾਸਤੇ ਸਾਨੂੰ ਖੇਡਾਂ ਤੋਂ ਇਲਾਵਾ ਹੋਰ ਕੀ ਕੀ ਕਰਨਾ ਚਾਹੀਦਾ?
ਉਹ ਵੇਖੋ, ਨੌਜਵਾਨ ਜਿਹੜਾ ਨਾ, ਇਹ ਬਹੁਤਾ ਨਹੀਂ ਪ੍ਰਚਾਰ ਕਰਨਾ ਚਾਹੀਦਾ ਵੀ ਸਾਰੇ ਹੀ ਨੌਜਵਾਨ ਜਿਹੜੇ ਨਸ਼ੇ ਵਾਲੇ ਹੋ ਗਏ ਨੇ, ਸਾਰੇ ਨਹੀਂ। ਅਸੀਂ ਐਵੇਂ ਕੋਈ 2-4% ਹਰ ਪਿੰਡ ਦੇ ਵਿੱਚ ਦੋ ਚਾਰ ਬੰਦੇ ਹੁੰਦੇ ਨੇ, ਬਾਕੀ ਤਗੜੇ ਨੇ ਜਿਹੜੇ ਬੰਦੇ ਨੇ, ਜਿਹੜੇ ਜਿਮ ਜਾ ਕੇ ਵੇਖੋ, ਆਹ ਗਰਾਊਂਡ ਵੇਖੋ, ਸ਼ਾਮਾਂ ਨੂੰ ਇੱਥੇ 100-150 ਬੰਦਾ ਸਵੇਰੇ ਸ਼ਾਮੀਂ ਜਿਹੜਾ ਪ੍ਰੈਕਟਿਸ ਕਰਦਾ। ਕੋਈ ਐਸੀ ਗੱਲ ਨਹੀਂ।
ਇਨਾਮ ਵੀ ਤਕਸੀਮ ਕੀਤੇ ਜਾਣੇ ਜੀ ਹੁਣ?
ਹੈਂ?
ਇਨਾਮ ਵੀ ਤਕਸੀਮ ਕੀਤੇ?
ਹਾਂ, ਇਨਾਮ ਦਿੰਦੇ ਆ ਹੁਣ, ਇਹ ਤੋਂ ਬਾਅਦ ਅੱਧੇ ਘੰਟੇ ਤੱਕ ਜਿਹੜੇ ਫਾਈਨਲ ਆਉਣਗੇ, ਉਹਨਾਂ ਨੂੰ ਦਿਆਂਗੇ। ਠੀਕ ਹੈ।
ਦੇਖੋ ਜੀ, ਮੇਰੇ ਤੋਂ ਪਹਿਲਾਂ ਮੇਰੇ ਸਤਿਕਾਰਯੋਗ ਜੋ ਮੇਲੇ ਦੇ ਸਰਪ੍ਰਸਤ ਵੀ ਨੇ ਬੱਬੇਹਾਲੀ ਸਿੰਝ ਮੇਲੇ ਦੇ, ਉਹ ਦੱਸ ਕੇ ਗਏ ਨੇ ਤੁਹਾਨੂੰ ਸਾਰਿਆਂ ਨੂੰ ਵਿਸਤਾਰ ਦੇ ਨਾਲ।
ਤੇ ਅਸੀਂ ਵੀ ਅੱਜ ਆਪਣੇ ਹਲਕੇ ਤੋਂ ਮੇਰੇ ਨਾਲ ਮੇਰੇ ਸਾਥੀ ਆਏ ਨੇ, ਸਾਡੇ ਚੇਅਰਮੈਨ ਖੁਸ਼ਹਾਲਪੁਰ ਜੀ ਆਏ ਨੇ, ਘੁੰਮਣ ਸਾਹਿਬ ਆਏ ਨੇ, ਸਾਰਾ ਜ਼ਿਲ੍ਹੇ ਦੀ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ ਦੀ ਜਥੇਬੰਦੀ ਆਈ ਹੈ। ਬੱਬੇਹਾਲੀ ਸਾਹਿਬ ਨੂੰ ਵਧਾਈ ਵੀ ਦਿੱਤੀ ਹੈ ਕਿਉਂਕਿ ਇਹ ਬਹੁਤ ਵਧੀਆ ਉਪਰਾਲਾ ਹੈ ਤੇ ਇਹੋ ਜਿਹਾ ਉਪਰਾਲਾ ਕੋਈ ਆਮ ਬੰਦਾ ਨਹੀਂ ਕਰ ਸਕਦਾ। ਜਿਹਦੇ ਮਨ 'ਚ ਖਿੱਚ ਹੁੰਦੀ ਹੈ ਕਿ ਮੈਂ ਆਪਣੇ ਇਲਾਕੇ ਨੂੰ, ਆਪਣੇ ਬੱਚਿਆਂ ਨੂੰ ਸਹੀ ਰਾਹ ਤੇ ਤੋਰਨਾ, ਉਹੀ ਕਰ ਸਕਦਾ। ਆ ਦੇਖ ਰਹੇ ਹਾਂ ਆਪਾਂ ਮੇਲੇ ਦੇ ਵਿੱਚ ਕਿ ਹਰ ਤਰ੍ਹਾਂ ਦੀਆਂ ਪੇਂਡੂ ਖੇਡਾਂ ਜਿਹੜੀਆਂ ਇੱਥੇ ਹੋ ਰਹੀਆਂ ਨੇ, ਕੁਸ਼ਤੀਆਂ, ਦੌੜਾਂ, ਕਬੱਡੀ, ਰੱਸਾਕੱਸੀ, ਸਾਈਕਲਿੰਗ, ਬੱਚਿਆਂ ਦੀਆਂ ਨਹੀਂ ਬੱਚੀਆਂ ਦੀਆਂ ਵੀ ਨਾਲ ਹੋ ਰਹੀਆਂ ਨੇ। ਪਹਿਲਾਂ ਸੱਭਿਆਚਾਰਕ ਪ੍ਰੋਗਰਾਮ ਹੋਇਆ ਬਹੁਤ ਵਧੀਆ। ਇਹ ਇੱਕ ਬੜੀ ਵਧੀਆ ਰੀਤ ਹੈ ਤੇ ਜੋ ਕਿ 100-200 ਸਾਲ ਤੋਂ ਚੱਲਦੀ ਹੈ ਜਦੋਂ ਦਾ ਪਿੰਡ ਬੱਬੇਹਾਲੀ ਬਣਿਆ, ਤੇ ਉਹ ਰੀਤ ਨੂੰ ਬਰਕਰਾਰ ਰੱਖਣੇ ਅੱਜ ਵੀ ਸਾਡੇ ਸਤਿਕਾਰਯੋਗ ਬੱਬੇਹਾਲੀ ਸਾਹਿਬ, ਮੈਂ ਤੇ ਇਹਨਾਂ ਨੂੰ ਵੀ ਵਧਾਈ ਦਿੰਦਾ ਦਿਲ ਦੀਆਂ ਗਹਿਰਾਈਆਂ ਤੋਂ ਤੇ ਧੰਨਵਾਦ ਵੀ ਕਰਦਾ ਕਿ ਤੁਸੀਂ ਆਪਣੇ ਪੰਜਾਬ ਨੂੰ ਬਚਾਉਣ ਲਈ ਇਹ ਵਧੀਆ ਉਪਰਾਲਾ ਕਰ ਰਹੇ ਹੋ। ਪਰਮਾਤਮਾ ਤੁਹਾਨੂੰ ਲੰਮੀ ਉਮਰ, ਤੰਦਰੁਸਤੀ ਬਖਸ਼ੇ, ਤਾਕਤ ਬਖਸ਼ੇ ਕਿ ਇਹ ਮੇਲੇ ਨੂੰ ਆਪਾਂ ਹੋਰ ਵੀ ਵਧੀਆ ਚਾਰ ਚੰਨ ਲਾ ਸਕੀਏ।